ਫ਼ਾਜ਼ਿਲਕਾ ਪੁਲਿਸ ਦੀ ਗੱਡੀ ਚੋਂ ਛਾਲ ਮਾਰ ਕੇ ਭੱਜਿਆ ਫਿਰੋਜ਼ਪੁਰ ਵਾਸੀ ਕੈਦੀ, ਭੱਜ ਕੇ ਚੜ੍ਹਿਆ ਖੰਭੇ ਤੇ, ਕਰੰਟ ਲੱਗਣ ਨਾਲ ਝੁਲਸਿਆ। ਫਰੀਦਕੋਟ ਜੇਲ੍ਹ ਵਿੱਚ ਛੱਡਣ ਜਾ ਰਹੀ ਸੀ ਪੁਲਿਸ, ਸਾਦਿਕ ਵਿੱਚ ਕੈਦੀ ਨੇ ਆਪਣੇ ਮਗਰ ਭਜਾਏ ਮੁਲਾਜ਼ਮ। ਸਾਦਿਕ ਵਿਖੇ ਉਸ ਸਮੇਂ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਜਦ ਪੁਲਿਸ ਨੂੰ ਕਾਰ ਵਿੱਚੋਂ ਉਤਰ ਕੇ ਇੱਕ ਵਿਅਕਤੀ ਦੇ ਮਗਰ ਭੱਜਦਿਆਂ ਦੇਖਿਆ। ਫਿਰ ਪਤਾ ਲੱਗਾ ਕਿ ਫ਼ਾਜ਼ਿਲਕਾ ਪੁਲਿਸ ਦੀ ਚਲਦੀ ਕਾਰ ਵਿੱਚੋਂ ਇੱਕ ਕਥਿਤ ਦੋਸ਼ੀ ਛਾਲ ਮਾਰ ਕੇ ਹੱਥਕੜੀ ਸਮੇਤ ਭੱਜ ਗਿਆ ਸੀ ਤੇ ਸਾਦਿਕ ਦੇ ਬਿਜਲੀ ਘਰ ਵਿੱਚ ਵੜ ਕੇ ਬਿਜਲੀ ਦੇ ਖੰਭੇ ਤੇ ਚੜ੍ਹ ਗਿਆ। ਖੰਭੇ ਦੀਆਂ ਤਾਰਾਂ ਵਿੱਚ ਬਿਜਲੀ ਸਪਲਾਈ ਚੱਲਦੀ ਹੋਣ ਕਾਰਨ ਉਹ ਕਰੰਟ ਲੱਗਣ ਨਾਲ ਝੁਲਸ ਗਿਆ। ਮੌਕੇ ਤੇ ਹਾਜ਼ਰ ਫ਼ਾਜ਼ਿਲਕਾ ਸਦਰ ਥਾਣਾ ਦੇ ਥਾਣੇਦਾਰ ਜਸਵਿੰਦਰ ਸਿੰਘ ਨੇ ਦੱਸਿਆ ਕਿ ਜੱਜ ਸਿੰਘ ਪੁੱਤਰ ਤੇਜਾ ਸਿੰਘ ਵਾਸੀ ਜਲਾਲ ਵਾਲਾ ਟਿੱਬਾ ਥਾਣਾ ਸਦਰ ਫਿਰੋਜ਼ਪੁਰ ਖਿਲਾਫ ਥਾਣਾ ਸਦਰ ਫ਼ਾਜ਼ਿਲਕਾ ਵਿਖੇ 2021 ਵਿੱਚ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਹੋਇਆ ਸੀ ਤੇ ਤਰੀਕ ਤੇ ਨਾ ਜਾਣ ਕਾਰਨ ਮਾਨਯੋਗ ਅਦਾਲਤ ਵੱਲੋਂ ਭਗੌੜਾ ਕਰਾਰ ਦਿੱਤਾ ਗਿਆ ਸੀ ਤੇ ਪੁਲਿਸ ਪਾਰਟੀ ਇਸ ਨੂੰ ਕਾਬੂ ਕਰਕੇ ਅੱਜ ਇਸ ਦਾ ਮੈਡੀਕਲ ਕਰਵਾ ਕੇ ਕੇਂਦਰੀ ਜੇਲ੍ਹ ਫਰੀਦਕੋਟ ਛੱਡਣ ਜਾ ਰਹੇ ਸੀ। ਜਦ ਸਾਡੀ ਗੱਡੀ ਬਿਜਲੀ ਘਰ ਕੋਲ ਪੁੱਜੀ ਤਾਂ ਟ੍ਰੈਫਿਕ ਹੋਣ ਕਾਰਨ ਗੱਡੀ ਹੌਲੀ ਕਰਨੀ ਪਈ ਤਾਂ ਮੌਕੇ ਦਾ ਫਾਇਦਾ ਉਠਾਉਂਦੇ ਹੋਏ ਪੁਲਿਸ ਮੁਲਾਜ਼ਮ ਨੂੰ ਧੱਕਾ ਦੇ ਕੇ ਗੱਡੀ ਵਿੱਚੋਂ ਭੱਜ ਗਿਆ ਸੀ ਤੇ ਖੰਭੇ ਤੇ ਚੜ੍ਹਨ ਕਾਰਨ ਕਰੰਟ ਲੱਗਣ ਕਾਰਨ ਕਾਫੀ ਝੁਲਸ ਗਿਆ ਹੈ। ਬਿਜਲੀ ਘਰ ਵਿੱਚ ਡਿਊਟੀ ਦੇ ਰਹੇ ਸੁਖਦੇਵ ਸਿੰਘ ਬਰਾੜ ਜੇਈ ਨੇ ਦੱਸਿਆ ਕਿ ਭਗੌੜੇ ਨੇ 68 ਕੇਵੀ ਖੰਭੇ ਤੇ ਚੜ੍ਹ ਕੇ ਤਾਰਾਂ ਨੂੰ ਹੱਥ ਪਾ ਲਿਆ, ਜਿਸ ਕਾਰਨ ਲਾਈਟ ਟ੍ਰਿਪ ਹੋ ਗਈ ਤੇ ਉਹ ਹੇਠਾਂ ਡਿੱਗ ਪਿਆ ਤਾਂ ਪੁਲਿਸ ਪਾਰਟੀ ਨੇ ਉਸ ਨੂੰ ਫਿਰ ਕਾਬੂ ਕਰ ਲਿਆ। ਥਾਣਾ ਸਾਦਿਕ ਦੇ ਐਸਆਈ ਨਛੱਤਰ ਸਿੰਘ ਵੀ ਮੌਕੇ ਤੇ ਪੁੱਜੇ। ਐਸਐਸਐਫ ਨੂੰ 112 ਤੇ ਕਾਲ ਕਰਨ ਤੇ ਐਸਆਈ ਗੁਲਾਬ ਸਿੰਘ ਗੱਡੀ ਲੈ ਕੇ ਮੌਕੇ ਤੇ ਪੁੱਜੇ ਤੇ ਝੁਲਸੇ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਉਣ ਲਈ ਲੈ ਗਏ। ਜਦ ਉਸ ਨੂੰ ਲਿਜਾਣ ਲੱਗੇ ਤਾਂ ਪਾਵਰਕਾਮ ਵਿਭਾਗ ਨੇ ਪੁਲਿਸ ਮੁਲਾਜ਼ਮਾਂ ਤੋਂ ਲਿਖਤੀ ਤੌਰ ਤੇ ਲਿਆ ਕਿ ਦੋਸ਼ੀ ਭੱਜ ਕੇ ਬਿਜਲੀ ਘਰ ਦਾਖਲ ਹੋਇਆ ਤੇ ਝੁਲਸਿਆ ਗਿਆ ਤੇ ਹੁਣ ਉਸ ਨੂੰ ਲਿਜਾ ਰਹੇ ਹਨ।